ਇਹ ਪਿੱਪਲ ਮੇਰੀ ਉਮਰ ਦਾ ਸੀ। ਮੈਂ ਇਹਨੂੰ ਦੇਖਿਆ ਵੱਡੇ ਹੁੰਦੇ ਨੂੰ ਤੇ ਮੈਂ ਵੀ ਵੱਡਾ ਹੋਇਆ ਇਹਨੂੰ ਦੇਖ ਦੇਖ ਕੇ, ਤੇ ਹਰ ਰੋਜ਼ ਇਹਨੂੰ ਬੁਲਾ ਕੇ ਲੰਘਦਾ ਹੁੰਦਾ ਸੀ ਮੈਂ। ਤੇ ਅੱਜ ਜਦ ਸਵੇਰੇ ਆ ਕੇ ਦੇਖਿਆ ਮੈਂ, ਇੰਨਾ ਦਿਲ ਟੁੱਟਿਆ, ਇੰਨਾ ਦਿਲ ਟੁੱਟਿਆ, ਮੈਂ ਦੱਸ ਨਹੀਂ ਸਕਦਾ। ਅਰ ਇਦੋਂ ਵੱਡਾ ਕੋਈ ਗੁਨਾਹ ਨਹੀਂ ਹੈਗਾ। ਮੈਂ ਵੀ ਇਹ ਸੋਚਦਾ ਸੀ ਵੀ ਮੈਂ ਜਿੰਨੇ ਦਾ ਪਿੱਪਲ ਇਹ ਨਾ ਖਰੀਦਿਆ ਕਿਸੇ ਨੇ, ਮੈਂ ਉਨੇ ਪੈਸੇ ਦੇ ਦਿੰਦਾ, ਮੈਂ ਦੇ ਦਿੰਦਾ ਉਨੇ ਪੈਸੇ, ਹਨਾ। ਮੇਰੇ ਕੋਲ ਹੋਰ ਵੀ ਕਈ ਭੈਣ ਭਰਾ ਆਏ ਨੇ, ਕਹਿੰਦੇ ਸਾਥੋਂ ਲੈ ਲੈਂਦਾ ਪੈਸੇ। ਪਰ ਬਹੁਤ ਦੁੱਖ ਹੋਇਆ, ਬਹੁਤ ਤਕਲੀਫ ਹੋਈ, ਬਹੁਤ ਜਾਣੀ ਦਿਲ ਟੁੱਟ ਗਿਆ। ਬਸ ਮੈਂ ਹੁਣ ਦੱਸ ਨਹੀਂ ਸਕਦਾ। ਪੰਜਾਬ ਦਾ ਬੁਰਾ ਹਾਲ ਇਹਨਾਂ ਚੀਜ਼ਾਂ ਕਰਕੇ ਹੀ ਆ। ਵਾਤਾਵਰਨ ਖਰਾਬ ਹੁੰਦਾ ਜਾ ਰਿਹਾ। ਇੱਕ ਪਾਸੇ ਰੌਲਾ ਪਾਇਆ ਜਾ ਪਾਇਆ ਜਾ ਰਿਹਾ, ਰੁੱਖ ਲਾਓ, ਰੁੱਖ ਲਾਓ, ਰੁੱਖ ਲਾਓ, ਦਰਖਤ ਲਾਓ, ਤੇ ਦੂਜੇ ਪਾਸੇ ਐਡੇ ਐਡੇ ਪਲੇ ਹੋਏ ਦਰਖਤ ਵੱਢੇ ਜਾ ਰਹੇ ਨੇ। ਹੈਰਾਨੀ ਦੀ ਗੱਲ ਆ, ਸੜਕ ਦੇ ਕੰਢੇ ਤੇ ਖੜਾ ਸੀ ਇਹ ਦਰ- ਇਹ ਜਿਹੜਾ ਪਿੱਪਲ ਦਾ ਦਰਖਤ ਸੀਗਾ ਨਾ, ਲੋਕ ਤਾਂ ਪੂਜਦੇ ਨੇ ਯਾਰ ਇਹਨਾਂ ਨੂੰ। ਬਹੁਤ ਬਹੁਤ ਦਿਲ ਟੁੱਟ ਗਿਆ ਮੇਰਾ, ਮੈਂ ਦੱਸ ਨਹੀਂ ਸਕਦਾ। ਮੈਂ ਕੋਲੇ ਬੈਠ ਕੇ ਨਾ ਬਹੁਤ ਮੱਥਾ ਪਟਕ ਕੇ ਆਇਆ, ਬਹੁਤ ਬਹੁਤ ਉਦਾਸ ਹੋ ਕੇ ਆਇਆ, ਬਹੁਤ ਉਦਾਸ ਹੋਇਆ।